ਕੰਮ ਪੰਜਾਬ ਦਾ ਇਹਨਾਂ ਦੇ ਅੱਧਾ ਸਿਰ ਤੇ
ਸਿਰ ਤੇ ਹੀ ਆ ਕੰਮ, ਨਹੀਂ ਜਮਾ ਠੱਪ ਹੋ ਜਾਊਗਾ ਕੰਮ, ਵਾਹੀ ਜਾਊਗੀ ਜਮਾ ਹੀ ਐਵੇਂ, ਵਾਹੀ ਨਹੀਂ ਹੋਣੀ ਫਿਰ ਕਿਸੇ ਜ਼ਿਮੀਂਦਾਰਾਂ ਦੇ ਮੁੰਡੇ ਦਾ ਕੰਮ ਛੱਡ ਕੇ ਇਹਨਾਂ ਤੋਂ ਕਰਾਉਂਦੇ ਆ।
ਦਿੰਦੇ ਆ ਵੀ ਇਹ ਵੋਟਾਂ ਦੋ ਬਣਾਈ ਬੈਠੇ, ਉਧਰਲੀ ਵੀ ਆਧਾਰ ਕਾਰਡ ਵੀ, ਇਹਦੇ 'ਚ ਤਾਂ ਕਸੂਰ ਸਰਕਾਰਾਂ ਦਾ ਹੈ।
ਸਰਕਾਰ ਦਾ ਅਹ, ਕਸੂਰ ਆ, ਵਾ- ਤੇਰਾ ਮੇਰਾ ਕੀ ਕਸੂਰ ਆ ਇਹਦੇ ਚ? ਉਹ ਨਾ ਬਣਾਉਣੇ ਆ, ਆਪਦੀਆਂ ਵੋਟਾਂ ਦੇ ਮਾਰੇ ਬਣਾ ਦਿੰਦੇ ਆ। ਨੂੰ ਹੱਕ ਆ ਯਾਰ ਕੰਮ ਕਰਨ ਦਾ, ਕਾ- ਕੋਈ ਕਰ ਲੇ, ਭਾਵੇਂ ਜ਼ਿਮੀਂਦਾਰ ਰੇਹੜੀ ਲਾ ਲੇ, ਭਈਆ ਲਾ ਲੇ, ਕੋਈ ਵੀ ਲਾ ਲੇ, ਤੇ ਉਹਨੂੰ ਇਉਂ ਥੋੜੋ ਆਖਣਾ ਵੀ ਤੂੰ ਚੱਕ ਰੇਹੜੀ ਇੱਥੋਂ ਉੱਠ ਜਾ, ਇਹ ਗਲਤ ਗੱਲ ਆ।
ਡਰ ਹੋਣਾ ਚਾਹੀਦਾ ਕਾਨੂੰਨ ਦਾ, ਕਾਨੂੰਨ ਹੈ ਨਹੀਂ ਗਾ। ਕਾਨੂੰਨ ਹੀ ਦੁਬਈ ਵਾਲੇ ਬਣ ਜਾਣ, ਉੱਥੇ ਚੀਜ਼ਾਂ ਉਵੇਂ ਪਈਆਂ ਰਹਿੰਦੀਆਂ, ਸੋਨਾ ਸੋਨੇ ਨੂੰ ਹੱਥ ਨਹੀਂ ਲਾਉਂਦਾ। ਇੱਕ ਬੰਦਾ ਇੱਥੇ ਚਿੱਟਾ ਵੇਚ ਕੇ ਕੋਈ ਚੀਜ਼ ਖੋਹ ਲੈਂਦਾ, ਉਹਨੂੰ ਪੁੱਛ ਗਾਂਹ ਲਿਜਾ ਕੇ ਛੱਡ ਦਿੰਦੇ ਪੁਲਿਸ ਵਾਲੇ।
ਵੱਡੀ ਗੱਲ ਤਾਂ ਇਹੀ ਹੈ ਜੀ ਜਿਹੜੀ ਆਖੀ ਨੇ, ਆਪਾਂ ਨਹੀਂ ਬਾਹਰ ਜਾਂਦੇ, ਆਪਣੇ ਬੱਚੇ ਨਹੀਂ ਬਾਹਰ ਗਏ, ਜੇ ਆਪਣੇ ਬੱਚੇ ਨੂੰ ਅਸੀਂ ਤੰਗ ਕਰੇ, ਆਪਾਂ ਪਤਾ ਹੈ ਇਹ ਤੂੰ ਸਾਡੇ ਮੁਲਕ ਦਾ, ਅਸੀਂ ਐਂ ਕਰਾਂਗੇ। ਪਰ ਇਹ ਗੱਲਾਂ ਇਸ ਕੋਣਾ ਠੀਕ ਹੈ, ਸਭ ਇੱਕ ਨੇ ਗੁਨਾਹ ਕਰ ਲਿਆ, ਕਰਨ ਨੇ ਕਰ ਲਿਆ, ਦੂਜੇ ਦਾ ਕੀ ਗੁਨਾਹ?
ਉਹ ਪਿਛਲੇ ਸਾਲ ਨਹੀਂ ਆਏ ਸੀ ਤੇ ਉਦੋਂ ਵੀ ਜ਼ਿਮੀਂਦਾਰ ਬਹੁਤ ਔਖੇ ਸੀ ਝੋਨੇ ਬਾਰੇ, ਤੇ ਜੇ ਐਤਕੀ ਵੀ ਨਹੀਂ ਆਏ ਤਾਂ ਔਖਾ ਤਾਂ ਹੋਊਗਾ ਹੀ ਹੋਊਗਾ। ਇਹਨਾਂ ਨੇ ਚੱਲਦਾ ਕੰਮ, ਇਹਨਾਂ ਨੇ ਚੱਲਦਾ ਸਾਰਾ। ਪਰ ਅਸੀਂ ਤਾਂ ਇਹ ਆਨੇ ਆ ਵੀ ਜਿਹਨੇ ਅਪਰਾਧ ਕੀਤਾ ਸਜ਼ਾ ਉਹਨੂੰ ਮਿਲਣੀ ਚਾਹੀਦੀ ਆ, ਚੱਲ ਦੂਜਿਆਂ ਦਾ ਕੰਮ ਚੱਲਣਾ ਚਾਹੀਦਾ।
ਦਾ ਭਾਵੇਂ ਉਹ ਦੂਜਾ ਚਾਹੇ ਪ੍ਰਵਾਸੀ ਆ ਚਾਹੇ ਜ਼ਿਮੀਂਦਾਰ ਆ, ਇੱਥੋਂ ਦਾ ਰਹਿਣ ਵਾਲਾ, ਉਹ ਉਹਨੂੰ ਸਜ਼ਾ ਪੂਰੀ ਮਿਲਣੀ ਚਾਹੀਦੀ ਹੈ। ਬਾਹਰ ਗਏ ਉਹ ਜਿਵੇਂ ਉਵੇਂ ਬਣ- ਬਣ ਜਾਣ ਇਹਨਾਂ ਦੇ ਵੀ, ਤੇ ਇਹਨਾਂ ਬਿਨਾਂ ਸਰਨਾ ਤਾਂ ਹੈ ਨਹੀਂ ਗਾ। ਨਹੀਂ ਝੋਨਾ ਨਹੀਂ ਲੱਗਣਾ, ਨਾ ਹੀ ਝੋਨਾ ਝਾੜਿਆ।
ਸਤਿ ਸ਼੍ਰੀ ਅਕਾਲ, ਜੁੜੇ ਹੋ ਖਾਸ ਪੰਜਾਬੀ ਟੀਵੀ ਦੇ ਨਾਲ। ਪੰਜਾਬ ਦੇ ਵਿੱਚ ਇਸ ਵਕਤ ਪ੍ਰਵਾਸੀ ਮਜ਼ਦੂਰਾਂ ਦਾ ਮੁੱਦਾ ਭਖਿਆ ਹੋਇਆ ਹੈ। ਕੁਝ ਲੋਕ ਕਹਿੰਦੇ ਆ ਕਿ ਪ੍ਰਵਾਸੀ ਮਜ਼ਦੂਰਾਂ ਨੂੰ ਪੰਜਾਬ ਚੋਂ ਜਾਣਾ ਚਾਹੀਦਾ ਹੈ। ਕਿਸਾਨ ਜਥੇਬੰਦੀਆਂ ਤੇ ਮਜ਼ਦੂਰ ਜਥੇਬੰਦੀਆਂ ਤੇ ਇੰਡਸਟਰੀ ਵਾਲੀਆਂ ਜਿਹੜੀਆਂ ਜਥੇਬੰਦੀਆਂ, ਉਹਨਾਂ ਦੇ ਮਾਲਕ ਉਹ ਕਹਿੰਦੇ ਕਿ ਇਹ ਇੱਕ ਗਲਤ ਬੰਦੇ ਦੀ ਸਜ਼ਾ ਇੱਕ ਅੱਧੇ ਦੀ ਸਾਰੀਆਂ ਉਹਨਾਂ ਮਜ਼ਦੂਰਾਂ ਨੂੰ ਨਹੀਂ ਦੇਣੀ ਚਾਹੀਦੀ। ਇਹ ਅੱਜ ਵਿਚਾਰ ਚਰਚਾ ਪੰਜਾਬ ਦੇ ਵਿੱਚ ਛਿੜੀ ਹੋਈ ਆ। ਆਮ ਪਿੰਡਾਂ ਦੇ ਲੋਕ ਕੀ ਸੋਚਦੇ ਆ, ਆਮ ਸਧਾਰਨ ਲੋਕ ਕੀ ਸੋਚਦੇ ਆ, ਇਹ ਵੀ ਅੱਜ ਤੁਹਾਨੂੰ ਅਸੀਂ ਅ, ਸੁਣਾਵਾਂਗੇ ਕਿ ਪਿੰਡਾਂ ਦੇ ਲੋਕ ਕੀ ਸੋਚਦੇ ਆ ਇਹਨਾਂ ਬਾਰੇ। ਆਪਾਂ ਗੱਲਬਾਤ ਕਰਦੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ।
ਤੁਹਾਨੂੰ ਕੀ ਲੱਗਦਾ ਵੀ ਇਹ ਮੁੱਦਾ ਹੈ ਕਿ ਨਹੀਂ ਹੈ?
ਮੁੱਦਾ ਤਾਂ ਸੀਗਾ, ਪਰ ਇਹਨਾਂ ਵਾਸਤੇ ਕਾਨੂੰਨ ਬਣ ਜੇ, ਬਸ ਸਖਤ ਕਾਨੂੰਨ ਬਣ ਜੇ ਵੀ ਹਰੇਕ ਵਾਸਤੇ ਬਣ ਜੇ। ਇਹਨਾਂ ਵਾਸਤੇ ਕੀ, ਜਿਹੜਾ ਐਡਾ ਗਲਤ ਕੰਮ ਕਰਦਾ ਹੈ, ਉਹ ਵੀ ਹੈ ਜ਼ਿਮੀਂਦਾਰ ਗਰੀਬ, ਕੋਈ ਵੀ ਗਰੀਬ ਵਾਸਤੇ, ਹਰ ਇੱਕ ਵਾਸਤੇ ਇੱਕ ਕਾਨੂੰਨ ਬਣ ਜੇ।
ਮ- ਮਜ਼ਦੂਰਾਂ ਤੋਂ ਕੋਈ ਇਤਰਾਜ਼ ਨਹੀਂ, ਉਹਨਾਂ ਦੀ ਕਾਨੂੰਨ ਦੀ ਉਲੰਘਣਾ ਕਰਦੇ, ਕ- ਜਿਹੜਾ ਜੁਰਮ ਕਰਦੇ ਉਹਦੇ ਤੋਂ ਇਤਰਾਜ਼ ਹੈ।
ਹਾਂਜੀ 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 ਉਹਨਾਂ ਤੋਂ ਆ ਬਸ, ਉਹ ਉਹ ਕੋਈ ਨਹੀਂ, ਉਹਨਾਂ ਆਪਦਾ ਰਹਿਣ ਬਹਿਣ, ਬਾਕੀ ਉਹਨਾਂ ਦਾ ਜੋ ਉੱਥੇ ਬਣ ਜੇ ਸਰਟੀਫਿਕੇਟ, ਇੱਥੇ ਪੱਕਾ ਹੋ- ਵੀ ਪਤਾ ਹੋਵੇ ਵੀ ਕਿੱਥੇ ਦੇ ਰਹਿਣ ਵਾਲਾ ਇਹ, ਤੇ ਸਾਰਾ ਉਹਦਾ ਪਰਿਵਾਰ ਦਾ ਵੇਰਵਾ ਹੋਵੇ ਉਹਦੇ ਕੋਲੇ।
ਪੂਰੀ ਜਿਵੇਂ ਡਿਟੇਲ ਹੁੰਦੀ ਹੈ, ਇੱਕ ਪੁਲਿਸ ਵੈਰੀਫਿਕੇਸ਼ਨ ਹੋ ਜੇ।
ਹਾਂਜੀ, ਆਪਣੇ ਘਰ
ਆਪਣੇ ਜ਼ਿਮੀਂਦਾਰਾਂ ਦੇ ਉਵੇਂ ਹੋ ਜੇ ਬਸ, ਵੀ ਬਾਹਰ ਗਏ ਉਹ ਜਿਵੇਂ ਉਵੇਂ ਬਣ- ਬਣ ਜਾਣ ਇਹਨਾਂ ਦੇ ਵੀ, ਤੇ ਇਹਨਾਂ ਬਿਨਾਂ ਸਰਨਾ ਤਾਂ ਹੈ ਨਹੀਂ ਗਾ। ਨਹੀਂ ਝੋਨਾ ਨਹੀਂ ਲੱਗਣਾ, ਨਾ ਹੀ ਝੋਨਾ ਝਾੜਿਆ ਜਾਣਾ ਹੈ। ਹੋਰ ਖੇਤੀਬਾੜੀ ਦਾ ਕੰਮ ਬਹੁਤ ਆ ਤੇ ਪਰ ਉਹਨੂੰ ਸਜ਼ਾ ਜ਼ਰੂਰ ਦਿਓ ਪੂਰੀ ਤਕੜੀ, ਜਿਹੜਾ ਇਹ ਉਹ ਜਿਹਾ ਕੰਮ ਕਰ। ਹੋਰ ਬਸ ਠੀਕ ਆ।
ਸਖਤ ਤੋਂ ਸਖਤ ਸਜ਼ਾ ਹੋਵੇ ਮਜ- ਜਿਹੜਾ ਜੁਰਮ ਕਰਦਾ, ਬਾਕੀ ਸਾਰਿਆਂ ਨੂੰ ਸਜ਼ਾ ਨਹੀਂ।
ਹਾਂ, ਸਾਰਿਆਂ ਨੂੰ ਨਹੀਂ, ਜਿਹੜਾ ਕਰਦਾ ਉਹਨੂੰ ਸਖਤ ਤੋਂ ਸਖਤ ਹੋਣੀ ਚਾਹੀਦੀ। ਬਸ ਇਹ ਚੀਜ਼ਾਂ ਹੋਣੀਆਂ ਚਾਹੀਦੀਆਂ, ਸਰਕਾਰ ਨੂੰ ਬਣਾਉਣੀਆਂ ਚਾਹੀਦੀਆਂ।
ਇਹ ਜਿਵੇਂ ਜਿਵੇਂ ਕਹਿ ਦਿੰਦੇ ਆ ਵੀ ਇਹ ਵੋਟਾਂ ਦੋ ਬਣਾਈ ਬੈਠੇ, ਉਧਰਲੀ ਵੀ ਆਧਾਰ ਕਾਰਡ ਵੀ, ਇਹਦੇ 'ਚ ਤਾਂ ਕਸੂਰ ਸਰਕਾਰਾਂ ਦਾ ਹੈ।
ਇਹਦੇ 'ਚ ਤਾਂ ਸਰਕਾਰ ਦਾ ਅਹ, ਕਸੂਰ ਆ ਵਾ- ਤੇਰਾ ਮੇਰਾ ਕੀ ਕਸੂਰ ਆ ਇਹਦੇ 'ਚ? ਉਹ ਨਾ ਬਣਾਉਣੇ, ਆਪਦੀਆਂ ਵੋਟਾਂ ਦੇ ਮਾਰੇ ਬਣਾ ਦਿੰਦੇ ਆ। ਜਿਹੜੀ ਸਰਕਾਰ ਬਣਦੀ ਉਹ ਆਂਹਦੇ ਮੈਨੂੰ ਵੋਟਾਂ ਪਾਉਣਗੇ ਤੇ ਉਹ ਬਣਾ ਦਿੰਦੇ ਆ, ਐਂ ਹੋਈ ਜਾਂਦੀ ਆ।
ਉਹ ਇਹ ਵੇਖਦੇ ਨਹੀਂ ਵੀ ਕਿਹੋ ਜਿਹੇ ਬੰਦੇ ਦੀ ਅਸੀਂ ਵੋਟ
ਨਾ, ਨਾ, ਉਹਨਾਂ ਨੇ ਵੇਖਣਾ ਹੀ ਨਹੀਂ ਅੱਗਾ ਪਿੱਛਾ ਵੀ ਕੌਣ ਆ ਕੌਣ ਨਹੀਂ, ਉਹਨੇ ਤਾਂ ਵੋਟ ਲੈਣੀ ਆ। ਬਸ ਇਹ ਚੀਜ਼ਾਂ ਜਿਹੜੀਆਂ ਇਹ ਗਲਤ ਆ।
ਉਹਦਾ ਖਮਿਆਜਾ ਆਪਾਂ ਭੁਗਤਦੇ ਆ।
ਆਹੋ, ਉਹਦਾ ਉਹ ਨਤੀਜਾ ਆਪਾਂ ਨੂੰ ਭੁਗਤਣਾ ਪੈਂਦਾ ਸਾਰਾ। ਇਹ ਚੀਜ਼ਾਂ ਗਲਤ ਆ।
ਆਮ ਜਿਹੜੇ ਮਜ਼ਦੂਰ ਆ ਵਿਚਾਰੇ, ਕਈ ਤਾਂ ਹੁਣ ਡਰਦੇ ਆ, ਉਹ ਉਸ- ਛੱਡ ਕੇ ਵੀ ਜਾ ਰਹੇ ਆ, ਜਿਵੇਂ ਪਹਿਲਾਂ ਜੰਗ ਵੇਲੇ ਵੀ ਉਹ ਚਲੇ ਗਏ ਸੀ ਹੜ
ਗਏ ਸੀ ਕਿ ਉਹ ਜੰਗ ਵੇਲੇ ਵੀ ਉੱਠ ਕੇ ਹੁਣ ਵੀ ਤੁਰੇ ਜਾਂਦੇ ਆ, ਪਰ ਇਹ ਉਹਨਾਂ ਨੂੰ ਚਾਹੀਦਾ ਵੀ ਨਾ ਜਾਣ, ਸਰਕਾਰ ਨੂੰ ਰੋਕਣੇ ਚਾਹੀਦੇ ਆ ਇਹ ਵੀ ਨਾ ਜਾਓ ਤੁਸੀਂ, ਤੇ ਜਿਹੜਾ ਕਸੂਰ ਕਰੂਗਾ ਉਹਨੂੰ ਫੜਾ।
ਜਿਵੇਂ ਜੀ ਰੇ- ਰੇਹੜੀਆਂ ਵਾਲਿਆਂ ਨੂੰ ਵਿਚਾਰਿਆਂ ਨੂੰ ਆਪਣੇ ਬੰਦੇ ਘੇਰ ਘੇਰ ਕੇ ਕਰੀ ਜਾਂਦੇ, ਜਾ ਤੂੰ ਭੱਜ ਜਾ, ਰੇਹੜੀ ਛੱਡ ਦੇ ਉਹ।
ਗ- ਗਲਤ ਆ, ਇਹ ਗਲਤ ਆ ਉਹਨਾਂ ਵਾਸਤੇ। ਹਾਂ, ਜੇ ਕੋਈ ਕਰਦੇ ਆ ਤਾਂ ਫਿਰ ਉਹਨਾਂ ਨੂੰ ਭਜਾ ਵੀ ਸਕਦੇ ਆ। ਹਾਂ, ਉਹ ਉਹ ਰੋਟੀ ਰੋਟੀ ਖਾਂਦੇ ਆ।
ਕੀ ਮਤਲਬ ਜੋ ਰੇਹੜੀ ਲਾਈ ਬੈਠਾ ਇੱਥੇ, ਤੂੰ ਵੀ ਸਬਜ਼ੀ ਲੈਣਾ, ਮੈਂ ਵੀ ਸਬਜ਼ੀ ਲੈਣਾ, ਤੇ ਉਹਦਾ ਜੇ ਕੋਈ ਕਸੂਰ ਕਰਦਾ ਤਾਂ ਫੇਰ ਫੜ ਲਓ ਉਹਨੂੰ, ਤੇ ਜਦੋਂ ਕਸੂਰ ਹੀ ਨਹੀਂ ਕਰਦਾ ਤਾਂ ਉਹਨੂੰ ਕੱਢਣ ਦਾ ਕੀ ਮਤਲਬ ਰਹਿ ਗਿਆ? ਇਹ ਚੀਜ਼ਾਂ ਹੁਣ।
ਹਾਂ, ਇਹ ਹਰ ਇੱਕ ਨੂੰ ਪੂਰਾ ਹੱਕ ਹੈ ਆਪਦੀ ਰੋਜੀ ਰੋਟੀ
ਹਾਂ, ਹਰੇਕ ਨੂੰ ਹੱਕ ਆ ਯਾਰ ਕੰਮ ਕਰਨ ਦਾ, ਕਾ- ਕੋਈ ਕਰ ਲੇ, ਭਾਵੇਂ ਜ਼ਿਮੀਂਦਾਰ ਰੇਹੜੀ ਲਾ ਲੇ, ਭਈਆ ਲਾ ਲੇ, ਕੋਈ ਵੀ ਲਾ ਲੇ, ਤੇ ਉਹਨੂੰ ਇਉਂ ਥੋੜੋ ਆਖਣਾ ਵੀ ਤੂੰ ਚੱਕ ਰੇਹੜੀ ਇੱਥੋਂ ਉੱਠ ਜਾ। ਇਹ ਗਲਤ ਗੱਲ ਆ, ਇਹ ਸਰਕਾਰ ਨੂੰ ਰੋਕਣਾ ਚਾਹੀਦਾ।
ਬਿਲਕੁਲ ਸਰਕਾਰ ਨੂੰ ਰੋਕਣਾ ਚਾਹੀਦਾ। ਇੱਧਰ ਵੀ ਬਾਈਆਂ ਤੋਂ ਪੁੱਛਦੇ ਆ ਬਈ ਬਈ ਵੀ ਜੇ ਇਸ ਤਰੀਕੇ ਨਾਲ ਇਹ ਜਿਹੜਾ ਜਿਵੇਂ ਮੁੱਦਾ ਬਣਿਆ ਪਿਆ, ਇਹ ਮੁੱਦਾ ਹੋਣਾ ਚਾਹੀਦਾ ਹੈ ਜਾਂ ਵੀ ਜਿਵੇਂ ਕਿਸਾਨ ਜਥੇਬੰਦੀਆਂ ਕਹਿੰਦੀਆਂ ਵੀ ਇੱਕ ਦੀ ਸਜ਼ਾ ਸਾਰਿਆਂ ਨੂੰ ਨਾ ਦਿਓ?
ਇਹ ਡਰ ਹੋਣਾ ਚਾਹੀਦਾ ਕਾਨੂੰਨ ਦਾ, ਕਾਨੂੰਨ ਹੈ ਨਹੀਂ ਗਾ, ਸਹੀ ਨਹੀਂ ਗਾ ਆਪਣੇ ਕ- ਕਾਨੂੰਨ ਹੀ ਦੁਬਈ ਵਾਲੇ ਬਣ ਜਾਣ, ਉੱਥੇ ਚੀਜ਼ਾਂ ਉਵੇਂ ਪਈਆਂ ਰਹਿੰਦੀਆਂ, ਸੋਨਾ ਸੋਨੇ ਨੂੰ ਹੱਥ ਨਹੀਂ ਲਾਉਂਦਾ। ਇੱਕ ਬੰਦਾ ਇੱਥੇ ਚਿੱਟਾ ਵੇਚ ਕੇ ਕੋਈ ਚੀਜ਼ ਖੋਹ ਲੈਂਦਾ, ਉਹਨੂੰ ਪੁੱਛ ਗਾਂਹ ਲਿਜਾ ਕੇ ਛੱਡ ਦਿੰਦੇ ਆ ਪੁਲਿਸ ਵਾਲੇ। ਆਹ ਚੱਕਰ ਹੀ ਆ।
ਸਖਤ ਕਾਨੂੰਨ ਨਹੀਂ। ਹੂੰ।
ਕਾਨੂੰਨ ਦਾ ਸਖਤ ਹੋ ਜਾਣ ਨਾਲ ਸਾਰੇ ਮੁੱਦੇ ਹੱਲ ਹੋ ਜਾਣਗੇ ਜੀ?
ਨਹੀਂ, ਕਾਨੂੰਨ ਹੈ ਹੀ ਨਹੀਂ ਇੱਥੇ, ਕਾਨੂੰਨ ਹੈ ਹੀ ਨਹੀਂ। ਹਰ ਮਸ- ਹਰ- ਸਭ ਤੋਂ ਵੱਡੀ ਗੱਲ ਤਾਂ ਇਹੀ ਹੈ ਜੀ ਜਿਹੜੀ ਆਖੀ ਨੇ, ਆਪਾਂ ਨਹੀਂ ਬਾਹਰ ਜਾਂਦੇ, ਆਪਣੇ ਬੱਚੇ ਨਹੀਂ ਬਾਹਰ ਗਏ, ਇਹ ਆਪਣੇ ਬੱਚੇ ਨੂੰ ਤੰਗ ਕਰੇ, ਆਪਾਂ ਪਤਾ ਹੈ ਯਾਰ ਤੂੰ ਸਾਡੇ ਮੁਲਕ ਦਾ, ਅਸੀਂ ਐਂ ਕਰਾਂਗੇ। ਪਰ ਇਹ ਗੱਲਾਂ ਈਰਖ ਹੋਣਾ ਠੀਕ ਹੈ, ਸਭ ਇੱਕ ਨੇ ਗੁਨਾਹ ਕਰ ਲਿਆ, ਕਰਨ ਨੇ ਕਰ ਲਿਆ, ਦੂਜੇ ਦਾ ਕੀ ਗੁਨਾਹ? ਸਾਰੇ ਤਾਂ ਇੱਕੋ ਪਰਿਵਾਰ ਦੇ ਚਾਰ ਜੀ ਇਕੱਠੇ ਹੁੰਦੇ, ਤੇ ਇੰਨਾ ਮੁਲਕ ਕਿਵੇਂ ਇਕੱਠਾ ਹੋਊ? ਪਰ ਆਪਾਂ ਤਾਂ ਇਹ ਈਰਖੇ 'ਚ ਨਾ ਪਾਓ। ਤੇ ਜਿਹੜੇ ਇੱਥੇ ਵਸੀ ਜਾਂਦੇ, ਜਿਹੜਾ ਉਹ ਕਿ, ਅਹ, ਰੇਹੜੀਆਂ ਲਾਉਂਦੇ ਆ, ਉਹ ਆਪਾਂ ਨੂੰ ਉਹਦਾ ਵੀ ਫਾਇਦਾ। ਉੱਥੇ ਆਪਣੇ ਪੰਜਾਬੀ ਬੰਦੇ ਹੀ ਆ। ਇੱਥੇ ਕੋਟਕਪੂਰੇ ਦੱਸਦਾ ਤੁਹਾਨੂੰ, ਮੈਂ ਦੋ ਸਾਲ ਸਬਜ਼ੀ ਦਿੰਦਾ ਰਿਹਾ, ਇੱਕ ਦਿਨ ਮੈਂ ਕਿਹਾ ਤੂੰ ਪੈਸੇ ਵੱਧ ਲਾ ਲਈ ਤੇ ਮੇਰੇ ਗਲ ਪੈ ਗਿਆ।
ਅੱਛਾ।
ਉਹ ਪੰਜਾਬੀ ਹੋਇਆ ਗੱਲ ਭਈਏ ਨੂੰ ਮੈਂ ਕਿਹਾ ਐਂ ਬੋਲਿਆ, ਆਂਦਾ ਬਾਈ ਸਾਹਿਬ ਮੈਥੋਂ ਲਓ। ਆ ਉਹਨੇ ਤਰਸ ਕੀਤਾ, ਪੰਜਾਬੀ ਅਸੀਂ ਨੀ ਤਰਸ ਕਰ, ਪਰ ਆਪਾਂ ਤਾਂ ਇਹ ਨਾ ਵੀ ਕਿਉਂ ਈਰਖ ਪੁਣਾ ਪਾਉਣੇ, ਲੋਕਾਂ ਨੂੰ ਕਿਉਂ ਮਰਾਉਣੇ, ਲੋਕਾਂ ਨੂੰ ਮਰਾਉਣਾ ਤੇ ਹੋਰ ਕਾ ਕਾ ਗੱਲ ਨਹੀਂ। ਤੇ ਉਹ 'ਚ ਹੋਊਗਾ ਵੀ ਇਹੋ ਕੁਛ ਹੋਊਗਾ, ਜੋ ਆਪਾਂ ਕਿਸੇ ਦੇ ਮਾਰਾਂਗੇ ਆਪਣੇ ਮਾਰੂਗੇ, ਆਪਣੇ ਬੰਦੇ ਦੇ ਮਾਰੂ ਇੱਥੇ।
ਆਪਣੇ ਵੀ ਬਾਹਰ ਬੈਠੇ ਆ, ਆਪਣੇ ਤੇ ਜਿਵੇਂ ਪੂਰੇ ਆਪਾਂ ਇਸ ਲਾ ਲਈਏ ਪੰਜਾਬ ਦੇ ਬੰਦਿਆਂ ਨੇ ਪੂਰੇ ਤਕੜੇ ਤਕੜੇ ਕਾਰੋਬਾਰ ਸੈੱਟ ਹੈ।
ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ ਜੀ। ਬ- ਇੱਥੇ ਕੀ ਮੈਂ ਬਾਹਰ ਰਹਿ ਕੇ ਆਇਆ, ਉੱਥੇ ਸਾਨੂੰ ਇੱਕ ਬੰਦੇ ਨੇ ਪੈਸੇ ਨੱਪ ਲਏ। ਉਹ ਕਹਿੰਦਾ ਕਿ ਕੀ ਕਰੇਗਾ ਮੇਰਾ? ਮੈਂ ਗੱਲ ਹੈ ਸੁਣ, ਅਸੀਂ ਇੰਡੀਆ ਆਪਾਂ ਨੂੰ ਹਿੰਦੀ ਆਂਦੇ ਉਹ। ਮੈਂ ਜੇ ਤੂੰ ਸਾਡੇ ਮੁਲਕ ਜਾਏ, ਤੂੰ ਸਾਡੇ ਦਿਹਾੜੀ ਕਰੇ, ਤੈਨੂੰ ਕੀ ਦੁੱਖ ਹੋਊਗਾ? ਉਹਨੇ ਮੱਥੇ ਤੇ ਹੱਥ ਮਾਰਿਆ, ਆਜੀ ਮੈਨੂੰ ਤਾਂ ਪਤਾ ਨੀ ਲੱਗਿਆ। ਅਜੇ ਹੀ ਸੋਚ ਗਿਆ ਉਹ। ਦੁੱਖ ਸਾਨੂੰ ਨਹੀਂ ਸੀਗਾ ਉਸ ਗੱਲ ਦਾ, ਅਸੀਂ ਦਿਹਾੜੀਆਂ ਕੀਤੀਆਂ, ਸਾਡੇ ਪੈਸੇ ਦਾ ਪਤਾ। ਇਹ ਗੱਲ ਇਹ ਸੋਚਣ ਤੇ, ਹੋਰ ਗੱਲ ਕੁਛ ਨਹੀਂ ਹੈ। ਕਿੱਥੇ ਨਹੀਂ ਹੱਥ ਆਪਣੇ ਬੈਠੇ ਆ,
ਫਿਰ ਉਹਨਾਂ ਨੂੰ ਕੱਢਣ ਲੱਗ ਪੈਣਗੇ।
ਕੱਢ ਕੱਢ ਮਾਰਨ ਲੱਗ ਪੈਣਗੇ, ਕੱਢ ਨਹੀਂ ਕੱਢੇ ਮਾਰਨ ਲੱਗਣਗੇ।
ਜਿਵੇਂ ਜਿਵੇਂ ਪਹਿਲਾਂ ਆਪਣੇ ਮਾਹੌਲ ਖਰਾਬ ਹੋ ਜਾਂਦਾ, ਜਿਵੇਂ ਅ, ਕਿਸੇ ਚੀਜ਼ ਦਾ ਮੁੱਦਾ ਲਾ ਲਓ ਤੇ ਮੁੱਦਾ ਬਣ ਬਣ ਜਾਂਦਾ ਵੀ ਹਨਾ ਵੀ ਪੱਗਾਂ ਵਾਲਿਆਂ ਨੂੰ ਫਿਰ ਤੰਗ ਕਰਨ ਲੱਗ ਜਾਂਦੇ ਆ, ਪੂਰਾ ਸਿੱਖ ਕ- ਅ, ਕੌਮ ਦਾ ਹੋ ਜਾਂਦਾ।
ਸਿੱਖ ਨੂੰ ਤਾਂ ਢਾਈ ਬੈਠੇ ਆ, ਉਹ ਆ ਦਿੰਦੇ ਆ। ਹੁਣ ਉਹ ਜਦੋਂ ਪੱਗ ਲਾਹ ਦਿੰਦੇ ਆ, ਉਹ ਆਖ ਦਿੰਦੇ ਆ ਵੀ ਸਿੱਖ ਦੀ ਪੱਗ ਲਾਹਤੀ। ਹੁਣ ਉਹਦੇ 'ਚ ਐ ਨਹੀਂ ਪਤਾ ਲੱਗਦਾ ਵੀ ਸਿੱਖ ਦਾ ਕਸੂਰ ਆ ਕਿ ਉਹਦਾ ਕਸੂਰ ਆ। ਕਸੂਰਵਾਰ ਨੂੰ ਵੇਖਣ, ਉਹਨੂੰ ਫੜਨ, ਇਹ ਚੀਜ਼ਾਂ ਹੋਣੀਆਂ ਚਾਹੀਦੀਆਂ।
ਜਿਵੇਂ ਜਿਵੇਂ ਆਪਣਾ ਹੁਣ ਅਮਰੀਕਾ 'ਚ ਮੁੰਡਾ ਐਕਸੀਡੈਂਟ ਹੋ ਗਿਆ ਸੀਗਾ ਅਮਰੀਕਾ 'ਚ ਮੁੰਡੇ ਤੋਂ, ਉਹਦੇ ਤੋਂ ਫਿਰ ਉਹਨੇ ਸਾਰੇ ਵੀਜ਼ਾ ਬੰਦ ਕਰਤਾ। ਉਦੋਂ ਵੀ ਤਾਂ ਮੁੱਦਾ ਉੱਠਿਆ ਸੀ ਨਾ ਵੀ ਇੱਕ ਦੀ ਸਜ਼ਾ ਕਿਉਂ ਦਿੰਦੇ ਹੋ ਕਿਸੇ ਨੂੰ, ਹਨਾ?
ਦੂਜਿਆਂ ਨੂੰ ਕਿਉਂ ਸਜ਼ਾ ਦਿੰਦੇ ਆ? ਉਹ ਉਹ ਤੋਂ ਇੰਸੀਡੈਂਟ ਹੋ ਗਿਆ, ਉਹਨੂੰ ਸਜ਼ਾ ਮਿਲ ਜੇ ਜਿਹੜੀ ਮਿਲਣੀ ਹੈ, ਤੇ ਦੂਜਿਆਂ ਦਾ ਕੀ ਕਸੂਰ ਆ ਉੱਥੇ?
ਸਾਰੇ ਵੀਜ਼ਾ ਬੰਦ ਕਰ ਦਿੱਤੇ।
ਹਾਂ, ਤੇ ਉਹ ਉਹ ਮਾੜਾ ਕੰਮ ਕਰਿਆ ਉਹਨਾਂ ਨੇ, ਚੰਗਾ ਨਹੀਂ ਕਰਿਆ।
ਉਹੀ ਉਹੀ ਆਪਾਂ ਕਰੀ ਜਾਂਦੇ ਆ।
ਆਹੋ, ਤੇ ਫਿਰ ਇਹ ਗਲਤ ਆ, ਤੈਨੂੰ ਤਾਈਆਂ ਤਾਂ ਆਖੀ ਜਾਂਦੇ ਵੀ ਗਲਤ ਆ, ਇਹ ਫਾਇਦਾਮੰਦ ਨਹੀਂ ਗਾ, ਇਹ ਘਾਟੇਵੰਦ ਚੀਜ਼ ਆ। ਇਹ ਤਾਂ ਫਿਰ ਬਾਹਲੀ ਹਫੜਾ ਦਫੜੀ ਪੈ ਜੂਗੀ ਸਾਰੇ ਮੁਲਕਾਂ 'ਚ। ਜਦੋਂ ਇੱਥੋਂ ਕੱਢੇ ਨਾ ਤਾਂ ਸਾਰੇ ਪਤਾ ਲੱਗ ਜਾਣਾ ਵੀ ਉੱਥੋਂ ਕੱਢਤੇ, ਤੇ ਉਹ ਆਖਣਗੇ ਤੁਸੀਂ ਵੀ ਨਿਕਲੋ ਇੱਥੋਂ।
ਇਹ ਚੀਜ਼ਾਂ ਹੋ ਜਾਂਦੀਆਂ। ਜਦੋਂ ਅਮਰੀਕਾ 'ਚ ਉਹ ਗਏ ਸੀਗੇ ਆਪਣੇ ਬਿਨਾਂ ਵੀਜ਼ੇ ਤੋਂ, ਤੇ ਉਹ ਹੱਥ ਕੜੀਆਂ ਲਾ ਲਾ ਕੇ ਨਹੀਂ ਕੱਢੇ, ਤੇ ਉਹ ਮੋਦੀ ਨੂੰ ਆਂਦੇ ਲੋਕ ਆਂਦੇ ਵੀ ਤੂੰ ਉਹਨੂੰ ਰੋਕਦਾ ਨਹੀਂ, ਉਹ ਆਂਦਾ ਉਹਦਾ ਮੁਲਕ ਆ, ਮੈਂ ਕਿਵੇਂ ਰੋਕਾਂ, ਉਹਦਾ ਮੱਲੋ ਮੱਲੀ ਨਾ ਜਾਣ। ਚੋਰੀ ਗਏ ਆ, ਚੋਰੀ ਵਾਲੇ ਨੂੰ ਚੋਰੀ ਦਾ ਹੱਕ ਮਿਲਣਾ ਹੀ ਆ। ਇਹ ਚੀਜ਼ਾਂ ਜੀ ਫਿਰ ਬੰਦ ਹੋਣੀਆਂ।
ਇਹ ਵੀ ਆਪਣੇ ਵੀ ਜੇਕਰ ਪੂਰੀ ਬ- ਬਾਈ ਜੀ ਵੀ ਹੋ ਜੇ, ਸਾਰਾ ਸਹੀ ਤਰੀਕੇ ਦੀ ਵੈਰੀਫਿਕੇਸ਼ਨ ਹੋਵੇ, ਸਹੀ ਤਰੀਕੇ ਦੇ ਨਾਲ ਉਹਨਾਂ ਦੀ ਪੁੱਛ ਪੜਤਾਲ ਹੋ ਕੇ, ਜਿਹੜਾ ਜਿਵੇਂ ਆਪਣੇ ਆਉਂਦੇ ਆ ਉਹ ਜੀ ਕਿਸੇ ਨਾ ਕਿਸੇ ਦੇ ਸਹਾਰੇ ਹੀ ਆਉਂਦੇ ਆ, ਜਿਵੇਂ ਆਪਣੇ ਹੁਣ ਚ ਆਹ ਮੰਡੀਆਂ ਚ ਆਉਣਗੇ ਤਾਂ ਉਹ ਕਿਸੇ ਦੇ ਕੋਈ ਠੇਕੇਦਾਰ ਬੁਲਾਊਗਾ ਉਹਨਾਂ ਨੂੰ। ਹਾਂ,
ਪਹਿਲਾਂ ਪੈਸੇ ਘੱਲਦਾ ਆੜ੍ਹਤੀਆ ਉੱਥੇ, ਫੇਰ ਉਹ ਆਉਂਦੇ ਆ, ਉਹ ਉਹਦੀ ਜ਼ਿੰਮੇਵਾਰੀ ਐਵੇਂ। ਇੱਥੇ ਵੀ ਆਪਣੇ ਪੰਜੀ ਸੱਤੀ ਘਰੀ ਜਦੋਂ ਝੋਨਾ ਲਾਉਣਾ ਹੁੰਦਾ, ਉਹ ਪਹਿਲਾਂ ਫੋਨ ਕਰ ਦਿੰਦੇ ਆ ਤੇ ਉਹ ਆਉਂਦੇ ਅਸੀਂ ਆ ਗਏ, ਉਹ ਆਉਂਦੇ ਆ ਪੈਸੇ ਪਹਿਲਾਂ ਦੇ ਦਿੰਦੇ ਆ। ਇਹ ਚੀਜ਼ਾਂ ਰੁਕਣੀਆਂ ਨਹੀਂ ਚਾਹੀਦੀਆਂ।
ਕੰਮ ਪੰਜਾਬ ਦਾ ਇਹਨਾਂ ਦੇ ਅੱਧਾ ਸਿਰ ਤੇ
ਇਹਨਾਂ ਦੇ ਸਿਰ ਤੇ ਹੀ ਆ ਕੰਮ, ਨਹੀਂ ਜਮਾਂ ਠੱਪ ਹੋ ਜਾਊਗਾ ਕੰਮ, ਵਾਹੀ ਜਾਊਗੀ ਜਮਾਂ ਹੀ ਐਵੇਂ, ਵਾਹੀ ਨਹੀਂ ਹੋਣੀ ਫਿਰ ਕਿਸੇ ਤੋਂ। ਜ਼ਿਮੀਂਦਾਰਾਂ ਦੇ ਮੁੰਡੇ ਦਾ ਕੰਮ ਛੱਡ ਕੇ ਇਹਨਾਂ ਤੋਂ ਕਰਾਉਂਦੇ ਆ। ਪਰ ਤਾਂ ਪਰ ਸੀਗੇ ਪੰਜਾਹ ਰੁਪਈਏ ਬੋਰੀ ਖਿਲਾਰੀ ਰੇਹ ਦੀ, ਐਤਕੀ ਸੌ ਰੁਪਈਆ ਹੈ। ਪਰ ਸੀ ਵੀਹ ਰੁਪਈਏ ਡਰੰਮੀ ਛੜਕਾਈ ਦੇ, ਐਤਕੀ ਪਹਿਲਾਂ ਤੀਹ ਕਰੇ, ਹੁਣ ਪੈਂਤੀ ਕਰਤੇ। ਇੱਥੇ ਤਾਂ ਆਹ ਹਾਲ ਹੋ ਜਾਊਗਾ ਫਿਰ।
ਫਿਰ ਫਿਰ ਲੇਬਰ ਮਹਿੰਗੀ ਹੋ ਜਾਊਗੀ,
ਪੂਰੀ ਮਹਿੰਗੀ ਹੋ ਜਾਊਗੀ ਰੇਵ, ਕਿਸੇ ਤੋਂ ਲਿਜਾਇਆ ਹੀ ਨਹੀਂ ਜਾਣਾ। ਤੇ ਹੁਣ ਨਹੀਂ ਮਿਲਦੀ ਰੇਵ ਤਾਂ ਉਦੋਂ ਕਿੱਥੋਂ ਮਿਲ ਜੂਗੀ ਫਿਰ?
ਨੁਕਸਾਨ ਹੋਊ ਫਿਰ, ਲੇਬਰ ਮਹਿੰਗੀ ਹੋਊ
ਪੂਰਾ ਜਾਊਗਾ। ਪਿਛਲੇ ਸਾਲ ਨਹੀਂ ਆਏ ਸੀ ਤੇ ਉਦੋਂ ਵੀ ਜ਼ਿਮੀਂਦਾਰ ਬਹੁਤ ਔਖੇ ਝੋਨੇ ਬਾਰੇ, ਤੇ ਜੇ ਐਤਕੀ ਵੀ ਨਹੀਂ ਆਏ ਤਾਂ ਔਖਾ ਤਾਂ ਹੋਊਗਾ ਹੀ ਹੋਊਗਾ। ਇਹਨਾਂ ਨੇ ਚੱਲਦਾ ਕੰਮ, ਇਹਨਾਂ ਨਹੀਂ ਚੱਲਦਾ ਸਾਰਾ। ਪਰ ਅਸੀਂ ਤਾਂ ਇਹ ਆਨੇ ਆ ਵੀ ਜਿਹਨੇ ਅਪਰਾਧ ਕੀਤਾ ਸਜ਼ਾ ਉਹਨੂੰ ਮਿਲਣੀ ਚਾਹੀਦੀ ਆ। ਚੱਲ ਦੂਜਿਆਂ ਦਾ ਕੰਮ ਚੱਲਣਾ ਚਾਹੀਦਾ ਜਿਵੇਂ ਚੱਲੀ ਜਾਂਦਾ ਜੀ। ਇਹ ਤੇ ਆਨੇ ਆ ਜੀ ਇਹ ਗੱਲ।
ਬਿਲਕੁਲ, ਲੋਕਾਂ ਦਾ ਕਹਿਣਾ ਹੈ ਕਿ ਜੇ ਜੋ ਅਪਰਾਧੀ ਹੈ ਉਹ ਭਾਵੇਂ ਕਿਤੋਂ ਦਾ ਹੀ ਹੈ, ਉਹ ਭਾਵੇਂ
ਜ਼ਿਮੀਂਦਾਰ ਆ ਭਾਵੇਂ ਉਹ ਦੂਜਾ, ਚਾਹੇ ਪ੍ਰਵਾਸੀ ਆ ਚਾਹੇ ਜ਼ਿਮੀਂਦਾਰ ਆ, ਇੱਥੋਂ ਦਾ ਰਹਿਣ ਵਾਲਾ, ਉਹ ਉਹਨੂੰ ਸਜ਼ਾ ਪੂਰੀ ਮਿਲਣੀ ਚਾਹੀਦੀ ਹੈ, ਭਾਵੇਂ ਕੋਈ ਵੀ ਆ, ਭਾਵੇਂ ਐਮਪੀ ਦਾ ਮੁੰਡਾ ਤੇ ਭਾਵੇਂ ਦੇਸੀ ਦਾ ਮੁੰਡਾ, ਇਹ ਸਾਰਿਆਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ ਉਹਨੂੰ। ਉਹ ਐਮਪੀ ਦੇ ਮੁੰਡੇ ਨੂੰ ਤਾਂ ਛੱਡ ਦਿੰਦੇ ਆ ਤੇ ਤੇਰੇ ਮੇਰੇ ਤੇ ਪਾ ਦਿੰਦੇ ਆ। ਆਹ ਆਹ ਗੱਲਾਂ ਹੋਈਆਂ ਪਈਆਂ ਇੱਥੇ।
ਕਾਨੂੰਨ ਦੀਆਂ ਢਿੱਲਾ ਢਿੱਲਾ ਕਾਨੂੰਨ ਹੋਣਾ ਵੀ ਥੋੜਾ ਜਿਹਾ
ਕਾਨੂੰਨ ਥੋੜਾ ਨਹੀਂ, ਜ਼ਿਆਦਾ ਢਿੱਲਾ ਹੈ, ਪੂਰਾ ਕਰੜਾ ਹੋਣਾ ਚਾਹੀਦਾ ਕਾਨੂੰਨ। ਇਹ ਫਿਰ ਚੀਜ਼ਾਂ
ਕਰੜੇ ਕਾਨੂੰਨ ਦਾ ਵੀ ਫਾਇਦਾ ਕਈ ਵਾਰੀ ਗਲਤ ਬੰਦੇ ਚੱਕ ਕੇ ਤੇ ਫਸਾ ਦਿੰਦੇ ਆ ਦੂਜਿਆਂ ਨੂੰ।
ਫਿਰ ਉਹ ਵੀ ਗਲਤ ਆ ਨਾ, ਫਿਰ ਸਹੀ ਬੰਦੇ ਨੂੰ ਚੱਕਣ ਨਾ, ਜਿਹੜਾ ਸਹੀ ਆ ਉਹਦੇ ਤੇ ਕਰਨ, ਨਜਾਇਜ਼ ਪਾਉਣਾ ਜਿਹੜਾ ਉਹ ਤਾਂ ਬਹੁਤ ਮਾੜਾ ਹੈ। ਉਹ ਫਿਰ ਪੁਲਿਸ ਵਾਲੇ ਭੁਗਤੀ ਵੀ ਜਾਂਦੇ ਵਿੱਚ ਕਈ, ਇਹ ਚੀਜ਼ਾਂ ਹੋ ਜਾਂਦੀਆਂ।
ਐਸਐਸਪੀ ਨੂੰ ਸਜ਼ਾ ਹੋਈ।
ਹਾਂ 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 ਉਹ ਜਦੋਂ ਚੁਰਾਸੀ ਵੇਲੇ ਕਿ ਉਦੋਂ ਚੱਕ ਚੱਕ ਮਾਰੇ ਸੀ ਤੇ ਉਹ ਸੱਤਾਂ ਨੂੰ ਅੱਠਾਂ ਨੂੰ ਹੋਈ ਨਹੀਂ ਸਜ਼ਾ, ਤੇ ਫਿਰ ਉਹ ਦਿਨ ਪੈ ਗਏ ਤੇ ਉਹ ਪਾਪ ਤਾਂ ਆਲਾ ਨਹੀਂ ਜਾਂਦਾ। ਇਹ ਚੀਜ਼ਾਂ ਹੋ
ਰੱਬ ਦੀ ਕਚਹਿਰੀ 'ਚ ਤਾਂ ਇਨਸਾਫ ਹੁੰਦਾ ਹੀ ਹੈ,
ਉੱਥੇ ਤਾਂ ਇਨਸਾਫ ਮਿਲਣਾ ਹੀ ਮਿਲਣਾ।
ਉਹ ਐਂ ਤਾਂ ਹੈ ਨਹੀਂ ਵੀ ਮੌਕੇ ਤੇ ਹੀ ਮਿਲ ਜੇ, ਉਹ ਦਿਨ ਪੈ ਜਾਂਦੇ ਆ, ਦੇਰ ਹੋ ਜਾਂਦੀ ਆ, ਨੇਰ ਨਹੀਂ।
ਦੇਰ ਹੋ ਜਾਂਦੀ ਹੈ। ਨਹੀਂ।
ਜਿਹਦਾ ਧੱਕਾ ਹੁੰਦਾ ਉਹਨੂੰ ਤਾਂ ਦੁੱਖ ਹੁੰਦਾ ਵੀ ਮੈਨੂੰ ਇਨਸਾਫ ਮਿਲਿਆ ਨਹੀਂ ਇਨਸਾਫ। ਜਿਹਦੇ ਨਾਲ ਹੋਇਆ ਨਾ ਧੱਕਾ, ਉਹ ਉਹਦਾ ਦਿਲ ਦੁਖੀ ਹੁੰਦਾ ਇਹ ਮੈਨੂੰ ਪੁੱਛਿਆ ਕਿਸੇ ਨੇ ਗੱਲ ਤਾਂ ਹੈ। ਪਰ ਇਹਨਾਂ ਜਿਹੜੀ ਆ ਗੱਲ ਤੁਸੀਂ ਕਰਦੇ ਆ, ਇਹ ਇਨਸਾਫ ਇਸ 'ਤੇ ਹੋਣਾ ਚਾਹੀਦਾ, ਜਿਹੜੇ ਬੰਦੇ ਨੇ ਇਹ ਕ- ਕੰਮ ਕੀਤਾ ਸਜ਼ਾ ਉਹਨੂੰ ਸਖਤ ਮਿਲੇ ਤੇ ਦੂਜਿਆਂ ਦਾ ਕੋਈ ਗੁਨਾਹ ਨਹੀਂ, ਉਹਨਾਂ ਨੂੰ ਕਿਉਂ ਅਹ, ਆਪਾਂ ਖੇਡਦੇ ਹਾਂ। ਧੰਨਵਾਦ।
ਬਿਲਕੁਲ, ਪੰਜਾਬ ਦੇ ਜਿਹੜੇ ਆਮ ਪਿੰਡਾਂ ਦੇ ਲੋਕ ਆ ਉਹ ਪ੍ਰਵਾਸੀਆਂ ਤੋਂ ਬਿਲਕੁਲ ਵੀ ਨਾਰਾਜ਼ ਨਹੀਂ, ਨਾ ਹੀ ਉਹ ਪ੍ਰਵਾਸੀਆਂ ਨੂੰ ਚਾਹੁੰਦੇ ਆ ਕਿ ਉਹ ਇੱਥੋਂ ਛੱਡ ਕੇ ਜਾਣ, ਕਿਉਂਕਿ ਪੰਜਾਬ ਦੇ ਪਿੰਡਾਂ ਦੀ ਖੇਤੀਬਾੜੀ ਦਾ ਕੰਮ ਪ੍ਰਵਾਸੀਆਂ ਦੇ ਬਹੁਤਾ ਸਿਰ ਤੇ ਆ। ਇੱਥੋਂ ਤੱਕ ਕਿ ਮੰਡੀਕਰਨ ਜਿਹੜਾ ਹੁਣ ਝੋਨੇ ਦੀ ਅ, ਫਸਲ ਦੀ ਜਿਹੜੀ ਖਰੀਦ ਹੋਣੀ ਆ ਉਹ ਵੀ ਉਹਨਾਂ ਦੇ ਸਿਰ ਤੇ ਹੋਣੀ ਹੈ। ਇਸ ਲਈ ਲੇਬਰ ਪੰਜਾਬ ਦੀ ਜੇਕਰ ਇੱਥੋਂ ਚਲੀ ਜਾਣ, ਪ੍ਰਵਾਸੀ ਚਲੇ ਜਾਣਗੇ ਤਾਂ ਮਹਿੰਗਾਈ ਵੀ ਬਹੁਤ, ਲੇਬਰ ਮਹਿੰਗੀ ਹੋਣ ਦੇ ਵੀ ਬਹੁਤ ਅਸਾਰ ਬਣ ਜਾਣਗੇ। ਤੁਸੀਂ ਕੀ ਸੋਚਦੇ ਹੋ ਇਸ ਗੱਲਬਾਤ ਬਾਰੇ? ਕਮੈਂਟ ਸੈਕਸ਼ਨ ਦੇ ਵਿੱਚ ਜਰੂਰ ਜੁੜਿਓ ਜੇ। ਜੁੜੇ ਰਹੋ ਖਾਸ ਪੰਜਾਬੀ ਟੀਵੀ ਦੇ ਨਾਲ। ਬਹੁਤ ਬਹੁਤ ਧੰਨਵਾਦ।